shivsena ਆਗੂ ਸੁਧੀਰ suri ਦੀ ਮੌਤ ਤੋਂ ਬਾਅਦ ਹੁਣ ਸੁਧੀਰ suri ਦੇ ਸੰਸਕਾਰ ਨੂੰ ਲੈ ਕੇ ਸਵੇਰ ਤੋਂ ਹੀ ਵਾਦ ਵਿਵਾਦ ਚੱਲ ਰਿਹਾ ਸੀ, ਕਿਉਂਕਿ ਸੁਧੀਰ suri ਦੀ ਮੌਤ ਤੋਂ ਬਾਅਦ shivsena ਦੇ ਕਈ ਆਗੂਆਂ ਨੂੰ punjabpolice ਦੇ ਵੱਲੋਂ ਨਜ਼ਰਬੰਦ ਕੀਤਾ ਗਿਆ ਸੀ, ਜਿਸ ਤੋਂ ਬਾਅਦ shivsena ਦੇ ਬਾਕੀ ਆਗੂਆਂ ਦੇ ਵੱਲੋਂ ਉਹਨਾਂ ਦੀ ਨਜ਼ਰਬੰਦੀ ਹਟਾਏ ਜਾਣ ਦੀ ਮੰਗ ਕੀਤੀ ਜਾ ਰਹੀ ਸੀ ਕਿ ਉਹਨਾਂ ਨੂੰ ਸੁਧੀਰ suri ਦੀ ਅੰਤਿਮ ਯਾਤਰਾ ਦੇ ਵਿੱਚ ਸ਼ਾਮਿਲ ਹੋਣ ਦਿੱਤਾ ਜਾਵੇ, ਪਰ ਦੂਜੇ ਪਾਸੇ punjabpolice ਦੇ ਵੱਲੋਂ ਅਜਿਹਾ ਨਹੀਂ ਕਰਨ ਦਿੱਤਾ ਜਾ ਰਿਹਾ ਸੀ। ਪਰ ਹੁਣ ਪੰਜਾਬ ਪ੍ਰਧਾਨ ਕੌਸ਼ਲ ਸ਼ਰਮਾ ਦੇ ਹੁਕਮਾਂ ਦੇ ਅਨੁਸਾਰ shivsena ਦੇ ਆਗੂਆਂ ਨੂੰ ਸੁਧੀਰ suri ਦੀ ਅੰਤਿਮ ਯਾਤਰਾ ਦੇ ਦਰਸ਼ਨ ਕਰਨ ਦਾ ਮੌਕਾ punjabpolice ਦੇ ਵੱਲੋਂ ਦੇ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਸੁਧੀਰ suri ਦਾ ਅੰਤਿਮ ਸੰਸਕਾਰ ਉਹਨਾਂ ਦੇ ਸਪੁੱਤਰ ਮਾਣਿਕ suri ਦੇ ਵੱਲੋਂ ਕੀਤਾ ਗਿਆ ਤੇ ਪਰਿਵਾਰ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ।
ਹੋ ਰਹੀ ਹੈ, ਕੀ ਕਾਰਨ ਹੈ ਜੀ ਇਹਦਾ?
ਸਰ, ਕਾਰਨ ਐ ਸੀ ਕੁਝ ਬੰਦੇ ਸਾਡੇ ਬਟਾਲੇ ਤੋਂ, ਕੁਝ ਜਲੰਧਰ ਤੋਂ, ਕੁਝ ਗੱਡੀਆਂ ਰਸਤੇ 'ਚ ਰੋਕੀਆਂ ਗਈਆਂ ਸੀ। ਉਹ ਪ੍ਰਸ਼ਾਸਨ ਨੇ ਸਿਕਿਉਰਿਟੀ ਪ੍ਰੋਸੀਜਰ ਰੋਕੇ ਸੀ। ਕੁਝ ਲੋਕਲ ਬੰਦੇ ਨਜ਼ਰਬੰਦ ਕਰ ਦਿੱਤੇ ਗਏ ਸੀ, ਉਹ ਸਾਰਿਆਂ ਨੂੰ ਛੱਡ ਦਿੱਤਾ ਗਿਆ। ਗੱਡੀਆਂ ਵੀ ਛੱਡਤੀਆਂ, ਕੋਈ ਬੰਦੇ ਰਸਤੇ 'ਚ ਪਹੁੰਚ ਗਏ ਆ, ਦਸ ਪੰਦਰਾਂ ਮਿੰਟ 'ਚ ਪਹੁੰਚ ਜਾਣਗੇ।
ਲਗਾਤਾਰ ਸਮਾਂ ਚੇਂਜ ਹੋ
ਹਾਂ, ਪ੍ਰਸ਼ਾਸਨ ਕੋਈ ਸਿਕਿਉਰਿਟੀ ਪ੍ਰੋਸੀਜਰ ਕਰਕੇ ਕਰ ਰਿਹਾ, ਹੋਰ ਕੋਈ ਗੱਲ ਨਹੀਂ। ਹੁਣ ਪੂਜਾ ਹੋ ਗਈ ਹੈ, ਵੱਧ ਤੋਂ ਵੱਧ ਪੰਜ ਦਸ ਮਿੰਟ 'ਚ।
ਜਦੋਂ suri ਸਾਹਿਬ ਲੱਗ
ਉਹ ਇਹੀ ਤੇ ਗੱਲ ਹੈ, ਇਹ ਚੀਜ਼ ਦਾ ਤਾਂ ਸਾਨੂੰ ਰੋਣਾ। ਪਰ ਇੰਨਾ ਧਿਆਨ ਦਿੰਦੇ ਤੇ suri ਸਾਹਿਬ ਵਾਸਤੇ ਇੰਨੀ ਫੋਰਸ ਇਕੱਠੀ ਨਹੀਂ ਕਰਨੀ ਪੈਣੀ, ਉਹ ਸਿਕਿਉਰ ਰਹਿਣੇ ਸੀ। ਅਸੀਂ ਲਾਸਟ ਤੱਕ ਮੂਮੈਂਟ ਇੱਕ ਬੁਲਟ ਪ੍ਰੂਫ ਜੈਕਟ ਹੀ ਕਹਿੰਦੇ ਨੇ ਇਹਨਾਂ ਨੂੰ ਪਵਾ ਦਿਓ, ਉਹ ਨਹੀਂ ਪਾਈ।
ਨਹੀਂ ਬੋਲ।
ਅੰਮ੍ਰਿਤਪਾਲ ਨੂੰ ਛੱਡਤਾ, ਉਹ ਪ੍ਰਸ਼ਾਸਨ ਨੇ ਆਪਣੇ ਸਿਸਟਮ ਨਾਲ ਵੈਰੀਫਾਈ ਕਰਕੇ ਜਿਹੜਾ ਜਿਹੜਾ ਵਿੱਚ ਬੰਦਾ ਹੈਗਾ ਉਹਨੂੰ ਪਾਇਆ ਜਾਏਗਾ, ਕੋਈ ਹੋਵੇ ਉਹ। ਐ ਨਹੀਂ ਕਿ ਅੰਮ੍ਰਿਤਪਾਲ ਨੂੰ ਛੱਡਤਾ, ਪ੍ਰਸ਼ਾਸਨ ਜਾਂਚ ਕਰਕੇ ਜਿਹੜਾ ਹੋਏਗਾ ਵਿੱਚ ਉਹਨੂੰ ਲਏਗਾ।
ਹੈਪੀ ਜੀ, ਲਗਾਤਾਰ ਤੁਸੀਂ ਦੇਖ ਰਹੇ ਹੋਗੇ ਸਿਕਿਉਰਿਟੀ ਵਧਾਈ ਜਾ ਰਹੀ ਹੈ, ਕੀ ਕਾਰਨ ਹੈ ਜੀ? ਜਦੋਂ ਕਹਿੰਦੇ ਸੀ ਉਦੋਂ ਵਧਾਈ ਨਹੀਂ।
ਇਹ ਪ੍ਰਸ਼ਾਸਨ ਨੇ ਆਪਣਾ ਨੌਟੰਕੀ ਹੋਣ ਡਈ ਹੈ, ਜੀਂਦੇ ਜੀ ਦੇ ਦਿੱਤੀ ਨਹੀਂ। ਸੀਪੀ ਸਾਹਿਬ ਕੋ, ਡੀਜੀਪੀ ਸਾਹਿਬ ਕੋ, ਸਾਰਿਆਂ ਕੋਲ ਮੈਂ ਖੁਦ ਜਾ ਕੇ ਮੰਗ ਕੀਤੀ ਕਿ ਬੁਲਟ ਪ੍ਰੂਫ ਜੈਕਟ ਹੀ ਦੇ ਦਿਓ, ਕਿਉਂਕਿ ਮੈਨੂੰ ਪਤਾ ਸੀ ਜਦੋਂ ਗੋਲੀ ਚੱਲਣੀ ਪੁਲਿਸ ਨੇ ਭੱਜ ਜਾਣਾ, ਪੁਲਿਸ ਨੇ ਲਾਗੇ ਨਹੀਂ ਖਲੋਣਾ। ਉਹੀ ਗੱਲ ਹੋਈ ਪੁਲਿਸ।
ਪਰ ਤੁਹਾਨੂੰ ਲੱਗਦਾ ਨਹੀਂ ਇਹਦੀ ਨਲਾਇਕੀ ਕਿਹਦੀ ਇਸ ਵਿੱਚ ਸਾਹਮਣੇ ਆ ਰਹੀ ਹੈ?
ਪੰਜ ਪੰਜ ਗੱਡੀਆਂ ਉਹਨਾਂ ਦੀਆਂ ਰਸਤੇ ਡੱਕ ਲਈਆਂ।
ਇਹ ਐਸਐਚਓ ਤਿੰਨ, ਡੀਐਸਪੀ ਜਿਹੜਾ ਆਇਆ ਸੀ, ਉਹ ਤੇ ਆਉਂ ਭੱਜਿਆ ਜਿਵੇਂ ਗਧੇ ਸਿਰ ਤੋਂ ਸਿੰਗ ਭੱਜਦੇ
ਨਹੀਂ ਨਹੀਂ,
ਕੀ ਕਾਰਵਾਈ ਕਰ ਮੰਗ ਕਰ ਰਹੇ ਤੁਸੀਂ ਉਹਨਾਂ ਦੇ?
ਨੇ। ਇਹ ਸਸਪੈਂਡ ਕੀਤੇ ਜਾਣ ਸਾਰੇ। ਇਹਨਾਂ ਨੂੰ ਪੁਲਿਸ ਦੀ ਵਰਦੀ ਪਾਉਣ ਦਾ ਹੱਕ ਨਹੀਂ ਹੈ ਕਿ ਜਿਹੜਾ ਇੱਕ ਪਿਸਤੌਲ ਦੇ ਕੇ ਭੱਜ ਗਿਆ ਗੋਲੀ ਚੱਲਦੇ।
ਜਿਹੜੇ ਤੁਸੀਂ ਮੰਗ ਕਰ ਰਹੇ ਸੀ ਸ਼ਹੀਦਾਂ ਦਰਜਾ ਦਿੱਤਾ ਜਾਵੇ, ਕੀ ਤੁਹਾਡੀ ਮੰਗ ਪੂਰੀ ਹੋ ਗਈ ਹੈ?
ਉਹ ਮੰਗ ਸੈਂਟਰ ਕੋਲੋਂ ਪੂਰੀ ਹੋ ਜਾਏਗੀ, ਉਹਦਾ ਆਸ਼ਵਾਸਨ ਡੀ ਡੀਸੀ ਸਾਹਿਬ ਨੇ ਖੁਦ ਦਿੱਤਾ ਹੈ ਕਿ ਉਹ ਸੈਂਟਰ ਵੱਲੋਂ ਦੇਣਾ, ਉਹ ਦਿੱਤਾ ਜਾਏਗਾ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਸ਼ਹੀਦ ਬੁੱਤ ਵੀ ਬਣਾਓਗੇ,
ਉਹ ਦੇਖੋ ਜੀ, ਉਹ ਸਮੇਂ ਸਿਰ ਦੇਖਿਆ ਜਾਏਗਾ। ਜੇ ਸਰਕਾਰ ਕੋਈ ਜਗ੍ਹਾ ਦੇ ਦੇਗੀ ਠੀਕ ਹੈ, ਨਹੀਂ ਤੇ ਕੋਈ ਆਪਣੀ ਜਗ੍ਹਾ ਦੇ ਉੱਤੇ ਆਪਾਂ ਜ਼ਰੂਰ ਬਣਾਵਾਂਗੇ।
ਜਿਸ ਤਰ੍ਹਾਂ ਕਿ ਦੁਰਗਿਆਣਾ ਹੈ, ਕਿ ਤੁਹਾਡਾ ਹੋਵੇਗਾ ਕਿ ਉੱਥੇ ਕਿਹਨਾਂ ਦੀ ਫੋਟੋ ਲੱਗੇ?
ਬਿਲਕੁਲ, ਅਸੀਂ ਦੁਰਗਿਆਣਾ ਮੰਦਿਰ ਅੱਗੇ ਮੰਗ ਰੱਖਾਂਗੇ ਕਿ ਲਗਾਈ ਜੇ, ਕਿਉਂਕਿ ਹਿੰਦੂ ਧਰਮ ਲਈ ਇਹ ਗਏ ਨੇ, ਕੋਈ ਵੈਸੇ ਨਹੀਂ ਗਏ। ਹਿੰਦੂ ਧਰਮ ਦੀ ਸੇਵਾ ਕਰਦੇ ਹੀ ਉਹਨਾਂ ਨੇ ਆਪਣੇ ਪ੍ਰਾਣ ਦਿੱਤੇ।
ਅੱਜ ਅਸੀਂ ਸਾਰੇ ਲੋਕ ਸ੍ਰੀ ਸੁਧੀਰ suri ਜੀ ਦੇ ਸੰਸਕਾਰ 'ਚ ਸ਼ਾਮਲ ਹੋਣ ਵਾਸਤੇ ਆਏ ਹਾਂ, ਲੇਕਿਨ ਬੜੀ ਮੰਦਭਾਗੀ ਘਟਨਾ ਵਾ ਕਿ ਜਿਹੜਾ ਖੁਫੀਆ ਤੰਤਰ ਹੈ, ਉਹ ਟੋਟਲੀ ਫੇਲ ਹੈਗਾ ਵਾ ਔਰ ਜਿਹੜਾ ਇੱਕ ਬੰਦਾ ਉੱਠ ਕੇ ਔਰ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ ਵਾ। ਪੁਲਿਸ ਪ੍ਰਸ਼ਾਸਨ ਨੂੰ ਔਰ ਪੰਜਾਬ ਸਰਕਾਰ ਨੂੰ ਚਾਹੀਦਾ ਉਹ 'ਤੇ ਜਲਦੀ ਤੋਂ ਜਲਦੀ ਨੱਥ ਪਾਵੇ, ਨਹੀਂ ਤੇ ਅੰਮ੍ਰਿਤਪਾਲ ਦਾ ਕੰਮ ਹੈਗਾ ਵਾ ਅੰਮ੍ਰਿਤ ਛਕਾਉਣਾ ਤੇ ਗੁਰੂ ਦੀ ਬਾਣੀ ਪੜ੍ਹਨੀ। ਉਹਦਾ ਇਹ ਕੰਮ ਨਹੀਂ ਹੈਗਾ ਕਿ ਹਿੰਦੂਆਂ ਦਾ ਪੋਸਟਰ ਖਤਮ ਕਰ ਦਿਓ ਜੀ, ਹਿੰਦੀ 'ਚ ਲਿਖਿਆ ਉੱਥੋਂ ਸਮਾਨ ਨਾ ਲਓ ਜੀ। ਇਹ ਇੱਕ ਅ, ਸਿੱਖ ਜਥੇਬੰਦੀ ਵੱਲੋਂ ਇਹ ਬੰਦਾ ਗੱਲ ਕਰਨ ਦਿਆ, ਗੱਲ ਕੋਈ ਸਮਝ ਤੋਂ ਬਾਹਰ ਹੈ। ਇਹ ਕੰਮ ਭੜਕਾਉਂਦਾ ਪਿਆ ਵਾ ਪੰਜਾਬ ਦੇ ਵਿੱਚ ਔਰ ਉਹਦਾ ਨਤੀਜਾ ਆਉਣ ਵਾਲੇ ਟਾਈਮ ਤੇ ਬਹੁਤ ਖਰਾਬ ਹੋਣਾ ਵਾ। ਗੱਲ ਸਿਰਫ ਔਰ ਸਿਰਫ ਇੰਨੀ ਹੈਗੀ ਹੈ ਕਿ ਸਾਡੇ ਜਿਹੜੇ ਅ, ਸੰਗਠਨ ਹੈਗੇ ਆ, ਉਹਨਾਂ ਦੇ ਉੱਤੇ ਪੁਲਿਸ ਦਾ ਪ੍ਰਸਾ ਪ੍ਰਭਾਵ ਪੈ ਜਾਂਦਾ ਵਾ ਔਰ ਜਿਹੜੇ ਉਹ ਜ- ਸਿੱਖ ਜਥੇਬੰਦੀ ਵਾਲੇ ਬੰਦੇ ਆ, ਉਹ ਅੱਗੋਂ ਵੇਰ ਕੇ ਪੈਂਦੇ ਆ। ਅਸੀਂ ਜਦ ਤੱਕ ਸਹਿਮਤੀ ਕਰਦੇ ਰਹੇ ਇਹਨਾਂ ਨਾਲ, ਤਦ ਤੱਕ ਸਹੀ ਹੈ, ਨਹੀਂ ਤਾਂ ਸਾਡੇ ਛੋਟੀ ਜਿਹੀ ਗੱਲ ਤੇ ਪਰਚਾ ਦੇ ਕੇ ਅੰਦਰ ਦੇ ਦਿੰਦੇ ਆ। ਐਸੇ ਸਾਡੇ ਸੁਧੀਰ ਕੁਮਾਰ suri ਜੀ ਨੇ ਇੱਕ ਵਾਰੀ ਸਿਰਫ ਇੰਨਾ ਕਿਹਾ ਸੀ ਮੁੰਡਿਆਂ ਨੂੰ ਕਿ ਮੋਟਰਸਾਈਕਲ ਲੈਣ ਦੀ ਜਗ੍ਹਾ ਤੁਸੀਂ ਪਿਸਤੌਲ ਲੈ ਲਓ, ਆਪਣੀ ਧਰਮ ਦੀ ਰੱਖਿਆ ਕਰੋ, ਤੇ ਪਰਚਾ ਦੇ ਕੇ ਅੰਦਰ ਦੇ ਦਿੱਤਾ ਸੀ ਇਹਨਾਂ ਨੇ। ਲੇਕਿਨ ਉਹ ਬੰਦਾ ਇਹਨਾਂ ਕੁਝ ਬੋਲਦਾ ਪਿਆ ਵਾ ਉੱਥੇ ਬੈਠ ਕੇ ਔਰ ਗੁਰਦੁਆਰੇ ਦੇ ਵਿੱਚ ਬੈਠ ਕੇ ਬੋਲਦਾ ਪਿਆ ਵਾ, ਉਹਦੇ ਉੱਤੇ ਕੋਈ ਪੁਲਿਸ ਕਾਰਵਾਈ ਨਹੀਂ ਹੋ ਰਹੀ ਹੈ। ਗੱਲ ਸਿੱਧੀ ਜੀ ਗੱਲ ਹੈ, ਉਹੀ ਗੱਲ ਹੈ ਕਿ ਪੰਜਾਬ ਸਰਕਾਰ ਟੋਟਲੀ ਫੇਲੀਅਰ ਹੈਗੀ ਹੈ ਔਰ punjabpolice ਤੇ ਬਿਲਕੁਲ ਹੀ ਜਿਹੜਾ ਕਾਰਵਾਈ ਕਰ ਰਹੀ ਹੈ, ਉਹ ਕਿਸੇ ਕਿਸੇ ਕੰਮ ਦੀ ਕਾਰਵਾਈ ਨਹੀਂ ਹੈਗੀ ਇਸ ਲਈ।
ਅੰਮ੍ਰਿਤਸਰ ਤੋਂ ਗੌਰਵ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।